ਪੰਜ ਅਪ੍ਰੈਲ ਨੂੰ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਇੱਕ ਪਾਸੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਵਿਧਾਇਕ ਨਵਤੇਜ ਚੀਮਾ ਦੀ ਪ੍ਰਧਾਨਗੀ ਹੇਠ ਬਲਾਕ ਜੁੜੇਗਾ ਤੇ ਕਾਂਗਰਸ ਜਿੱਤੇਗੀ ਸਿਰਲੇਖ ਵਾਲੀ ਰੈਲੀ ਦਾ ਆਯੋਜਨ ਕੀਤਾ ਗਿਆ। ਉਸੇ ਦਿਨ ਸੁਲਤਾਨਪੁਰ ਦੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਦੀ ਪ੍ਰਧਾਨਗੀ ਹੇਠ ਨਵਾਂ ਪੰਜਾਬ ਨਵੀਂ ਸੋਚ ਸਿਰਲੇਖ ਵਾਲੀ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਹਨਾਂ ਦੋਵਾਂ ਰੈਲੀਆਂ ਨੂੰ ਤਾਕਤ ਦੇ ਪ੍ਰਦਰਸ਼ਨ ਵਜੋਂ ਵੇਖਿਆ ਜਾ ਰਿਹਾ ਹੈ, ਜਿਸ ਵਿੱਚ ਇੱਕ ਪਾਸੇ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਜਿਨ੍ਹਾਂ ਦੇ ਰਾਣਾ ਗੁਰਜੀਤ ਨਾਲ ਮਤਭੇਦ ਨੇ ਅਤੇ ਰਾਣਾ ਗੁਰਜੀਤ ਨੇ ਉਹਨਾਂ ਨੂੰ ਅਤੇ ਪ੍ਰਤਾਪ ਸਿੰਘ ਬਾਜਵਾ ਨੂੰ ਸਵਾਰਥੀ ਵੀ ਕਿਹਾ ਅਤੇ ਰਾਣਾ ਨੇ ਰਾਜਾ ਵੜਿੰਗ ਦੇ ਗੜ੍ਹ ਮੁਕਤਸਰ ਵਿੱਚ ਨਵਾਂ ਪੰਜਾਬ ਨਵੀਂ ਸੋਚ ਅਧੀਨ ਇੱਕ ਰੈਲੀ ਵੀ ਕੀਤੀ ਹੈ ਅਤੇ ਇਸ ਸਭ ਨੂੰ ਧਿਆਨ ਵਿੱਚ ਰੱਖਦੇ ਹੋਏ ਅਜਿਹੀਆਂ ਰੈਲੀਆਂ ਆਯੋਜਿਤ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਆਪਣੇ ਪੱਧਰ ਤੇ ਇੱਕ ਰਾਜਨੀਤਿਕ ਲੜਾਈ ਵਜੋਂ ਵੇਖਿਆ ਜਾ ਰਿਹਾ ਹੈ। ਸੋ ਜ਼ਿਕਰੇ ਖਾਸ ਸੀ ਕਿ ਰਾਣਾ ਇੰਦਰ ਪ੍ਰਤਾਪ ਤੇ ਰਾਣਾ ਗੁਰਜੀਤ ਸਿੰਘ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨਾਂ ਨੂੰ ਮੱਕੀ ਉਗਾਉਣ ਲਈ ਪ੍ਰੇਰਿਤ ਕਰ ਰਹੇ ਨੇ, ਪਰ ਜਿਵੇਂ ਹੀ ਪੰਜਾਬ ਕਾਂਗਰਸ ਨੇ ਸੁਲਤਾਨਪੁਰ ਲੋਧੀ ਵਿੱਚ ਰੈਲੀ ਦਾ ਐਲਾਨ ਕੀਤਾ, ਇੰਦਰ ਪ੍ਰਤਾਪ ਨੇ ਵੀ ਜਵਾਬੀ ਜਵਾਬ ਦੇ ਕੇ ਨਵੀਂ ਸੋਚ ਨਵਾਂ ਪੰਜਾਬ ਦੀ ਰੈਲੀ ਦਾ ਐਲਾਨ ਕੀਤਾ। ਹਾਲਾਂਕਿ ਉਹਨਾਂ ਦੇ ਪਿਤਾ ਗੁਰਜੀਤ ਸਿੰਘ ਦੋਵਾਂ ਰੈਲੀਆਂ ਵਿੱਚ ਸ਼ਾਮਲ ਨਹੀਂ ਹੋਏ। ਸੋ ਇਸ ਦੌਰਾਨ ਕਾਂਗਰਸੀ ਆਗੂਆਂ ਨੇ ਸਰਬਸੰਮਤੀ ਦੇ ਨਾਲ ਆਪ ਸਰਕਾਰ ਨੂੰ ਅਸਫਲ ਕਰਾਰ ਦਿੱਤਾ ਅਤੇ ਕਿਹਾ ਕਿ ਸਰਕਾਰ ਨੇ ਰਿਸ਼ਵਤਖੋਰੀ ਅਤੇ ਰਿਸ਼ਵਤਖੋਰੀ ਨਾਲ ਕੰਮ ਕੀਤਾ ਹੈ ਅਤੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਜਿਤਾ ਕੇ ਇਸ ਦਾ ਢੁਕਵਾਂ ਜਵਾਬ ਦੇਣਗੇ। ਸੋ ਇਸ ਦੌਰਾਨ ਸੁਖਪਾਲ ਸਿੰਘ ਖਹਿਰਾ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਰਾਣਾ ਗੁਰਜੀਤ ਸਿੰਘ ਦਾ ਨਾਮ ਲਏ ਬਿਨਾਂ ਉਹਨਾਂ ਨੂੰ ਭਾਜਪਾ ਦਾ ਏਜੰਟ ਦੱਸਿਆ ਅਤੇ ਕਿਹਾ ਕਿ ਉਹ ਭਾਜਪਾ ਦੇ ਇਸ਼ਾਰੇ ਤੇ ਸੂਬੇ ਵਿੱਚ ਅਡਾਨੀ ਅੰਬਾਨੀ ਦੇ ਏਜੰਡੇ ਨੂੰ ਅੱਗੇ ਵਧਾ ਰਹੇ ਨੇ ਅਤੇ ਕਾਂਗਰਸ ਹਾਈ ਕਮਾਂਡ ਤੋਂ ਮੰਗ ਕੀਤੀ ਹੈ ਕਿ ਕਾਂਗਰਸ ਵਿੱਚ ਰਹਿ ਕੇ ਫਾਇਦਾ ਉਠਾਉਣ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇ ਅਤੇ ਹੁਣ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਸ ਦੌਰਾਨ ਸਾਰਿਆਂ ਨੇ ਕਿਹਾ ਕਿ ਸੁਲਤਾਨਪੁਰ ਵਿੱਚ ਕਾਂਗਰਸ ਨਵਤੇਜ ਚੀਮਾ ਦੇ ਨਾਲ ਹੈ। ਸੋ ਦੂਸਰੇ ਪਾਸੇ ਉਹਨਾਂ ਦੇ ਪਿਤਾ ਅਤੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਰਾਣਾ ਇੰਦਰ ਪ੍ਰਤਾਪ ਦੀ ਅਗਵਾਈ ਵਾਲੀ ਨਵੀਂ ਸੋਚ ਨਵਾਂ ਪੰਜਾਬ ਰੈਲੀ ਵਿੱਚ ਸ਼ਾਮਲ ਨਹੀਂ ਹੋਏ। ਇਸ ਦੌਰਾਨ ਰਾਣਾ ਇੰਦਰ ਪ੍ਰਤਾਪ ਨੇ ਕਿਹਾ ਕਿ ਵਿਧਾਇਕ ਹੋਣ ਦੇ ਨਾਤੇ ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਵਿਕਾਸ ਲਈ ਰਾਜ ਅਤੇ ਕੇਂਦਰ ਸਰਕਾਰ ਤੋਂ ਫੰਡ ਜਾਰੀ ਕਰਵਾਏ ਸਨ।
ਨੂੰ ਲੈ ਕੇ
ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਪ੍ਰੋਗਰਾਮ ਚਾਲੂ ਕੀਤੇ। ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ। ਸੋ ਉਹਦੇ ਰਿਲੇਟਡ ਮੈਂ ਅੱਜ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਨਾ ਸਹੀ ਮਿਲੂਗਾ। ਤੇ ਇਹਦੇ ਇਲਾਵਾ ਨਵਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਹੈ। ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦੇ ਦਿੱਤਾ ਕਿ ਲੋਕ ਕਿਹਦੇ ਨਾਲ ਹੈ।
ਤੁਸੀਂ ਇਹ ਅ, ਆਪਣੇ ਸੰਬੋਧਨ ਦੌਰਾਨ ਦੱਸਿਆ ਵੀ ਵਿਜੀਲੈਂਸ ਇਨਕੁਆਇਰੀ ਜਿਹੜੇ ਨਵਤੇਜ ਸਿੰਘ ਚੀਮਾ ਦੇ ਕਾਰਜਕਾਲ ਦੌਰਾਨ ਪੰਜ ਸੌ ਪੰਜਾਹ ਸਾਲਾ ਸਮਾਗਮ ਹੋਇਆ, ਉਹਦੀ ਸ਼ੁਰੂ ਹੋ ਗਈ ਹੈ। ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਬਨ ਹੋਇਆ ਵਾ ਜਾਂ ਸਹੀ ਥਾਂ ਪੈਸੇ ਨਹੀਂ ਲੱਗੇ, ਵੀ ਇਹ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊ?
ਵੇਖੋ, ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਵੀ ਇਹ ਜਾਂਚ ਕਰਾਉਣੀ ਹੈ ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ, ਮੁੱਖ ਮੰਤਰੀ ਸਾਹਿਬ ਨੂੰ ਰਿਟਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਹੈ ਉਹ ਦੇਣੇ ਪੈਣਗੇ।
ਇੱਕ ਤੁਸੀਂ ਅ, ਅ, ਗੱਲ ਕੀਤੀ ਵੀ ਸੈਂਟਰ ਤੋਂ ਵੀ ਜਿਹੜੇ ਫੰਡਸ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ। ਪੰਜ ਸੌ ਪੰਜਾਹ ਸਾਲਾਂ ਤੇ ਸੈਂਟਰ ਗਵਰਨਮੈਂਟ ਨੇ ਬਾ- ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ। ਬੇਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ, ਪਰ ਉੱਨੀ ਸੌ ਵੀਹ ਸੌ ਉੱਨੀ ਤੋਂ ਲੈ ਕੇ ਹੁਣ ਤੱਕ ਸਮਾਂ ਬੀਤ ਗਿਆ ਵਾ, ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ, ਨਾ ਕੋਈ ਉਦਘਾਟਨ ਤੇ ਨਾ ਹੀ ਉਹਦੇ ਬਾਰੇ ਕੋਈ ਫੰਡ ਦੀ ਗੱਲ।
ਦੇਖੋ, ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ ਪੰਜਾਹ ਕਰੋੜ ਰੁਪਈਆ ਮੈਂ ਲੈ ਕੇ ਆਇਆ। ਅੱਜ ਡੀਸੀ ਸਾਹਿਬ ਦੇ ਖਾਤੇ ਦੇ ਵਿੱਚ ਸੌ ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ, ਅ, ਪੀਣ ਵਾਲੇ ਪਾਣੀ ਦੇ ਚੱਲ ਰਹੇ ਆ, ਉਹਨਾਂ ਦੀ ਪੇਮੈਂਟ ਵੀ ਉਹਦੇ ਚੋਂ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ ਸੱਠ ਸੱਠ ਤੋਂ ਸੱਠ, ਪਚਵੰਜਾ, ਪੈਂਹਠ, ਪੰਜ ਦਸ ਉੱਤੇ ਥੱਲੇ ਕਰੋੜ ਫਾਲਤੂ ਪਿਆ ਹੋਏਗਾ। ਉਹਦਾ ਸਪੋਰਟਸ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਬਣਾ ਕੇ ਦਊਂਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ, ਉਹਨਾਂ ਦੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤੇ ਫਿਰ ਜ਼ੋਰ ਲਾਉਣ ਦੀ ਲੋੜ ਨਹੀਂ, ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇ।
ਬਰਸਾਤੀ
ਮੇਰੇ ਵਾਲੀ ਤਾਂ ਤੁਸੀਂ ਵੇਖ ਲਈ, ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਤੁ- ਜਵਾਬ ਤੁਸੀਂ ਦਿਓਗੇ।
ਉਹ ਕਹਿੰਦੇ ਬੂਸਟ ਭਰਨ ਆਏ ਨਵਤੇਜ ਸਿੰਘ ਚੀਮਾ ਨੂੰ ਇਹ ਰੈਲੀ ਦੇਣ ਆਏ ਆ ਹਲਕੇ 'ਚ।
ਬੂਸਟ ਦਿੱਤਿਆਂ ਕੁਝ ਨਹੀਂ ਹੋਣਾ। ਇਹ ਲੋਕਾਂ 'ਚ ਕਿੱਦਾਂ ਤੁਸੀਂ ਵਿਚਰੋਗੇ? ਲੋਕਾਂ ਨੂੰ ਲੁੱਟਿਆ ਕੁੱਟਿਆ ਤੇ ਹੁਣ ਬੂਸਟ ਹੋਰ ਭਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਾਵੇ ਵੀ ਫੇਰ ਵਾਰੀ ਆਉਣ ਵਾਲੀ ਹੈ।
ਸੁਖਪਾਲ ਖਹਿਰਾ ਨੇ ਹਮਲਾ ਕੀਤਾ ਹੈ ਜੀ, ਸ਼ਬਦੀ ਹਮਲਾ ਕੀਤਾ ਹੈ।
ਬਰਸਾਤੀ ਮੱਕੀ ਸੰਬੰਧੀ।
ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਲਾਗੂ ਕਰਨ ਦਾ ਚਾਹਨਾ ਹੈ ਰਾਣਾ ਜੀ ਦੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ, ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ ਤੇ ਇਥਨੋਲ ਬਣਾਉਣਾ ਚਾਹੁੰਦੇ ਨੇ, ਇਹ ਆਰੋਪ ਤੁਹਾਡੇ ਤੇ।
ਸੁਖਪਾਲ ਖਹਿਰੇ ਨੇ ਆਪ ਕਦੇ ਖੇਤੀ ਕੀਤੀ ਨਹੀਂ, ਜਿਹੜੇ ਬੋਲਣ ਵਾਲੇ ਆ। ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਇਹ ਲੋਕ ਜਾਣਦੇ ਆ। ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋਵਾਂ ਸਾਲਾਂ 'ਚ ਕਿਸ ਤਰੀਕੇ ਨਾਲ ਭਾਅ ਮੇਨਟੇਨ ਹੋਇਆ। ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ, ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਭਾਅ ਮਿਲਿਆ ਜਾਂ ਨਹੀਂ ਮਿਲਿਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਦਾ ਵੀ ਤੁਹਾਨੂੰ ਮੱਕੀ ਦਾ ਭਾਅ ਡਿੱਗਣ ਨਹੀਂ ਦਊਂਗਾ। ਕਿਰਪਾ ਮਾਲਕ ਦੀ ਹੋਣੀ ਹੈ, ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਨੇ, ਤੇ ਭਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦਿਆ।
ਰਾਜਾ ਵੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਂਗਰਸ ਦੀ ਰੈਲੀ 'ਚ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ। ਕੀ ਕਹਿਣਾ ਇਹਦੇ ਬਾਰੇ?
ਕੀ ਕਹਿੰਦੇ?
ਤਾਂ ਜੇ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ, ਇਹਦਾ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਇਕਜੁੱਟ ਨਹੀਂ।
ਮੈਂ ਤੇ ਹੈ ਹੀ ਆਜ਼ਾਦ ਭਾਈ, ਕਾਂਗਰਸ 'ਚ ਹੈ ਹੀ ਨਹੀਂ ਅਜੇ, ਜਿੱਦਣ ਆਉਣਾ ਹੋਊਗਾ ਆ ਜਾਂਗੇ।
ਰੰਧਾਵਾ ਜੀ ਨੇ ਕਿਹਾ ਕਿ ਨਵਤੇਜ ਚੀਮਾ ਸਾਡਾ ਤੇ ਕਾਂਗਰਸ ਦਾ ਲੀਡਰ ਹੈ।
ਇਹਨਾਂ ਨੇ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ, ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਏਸੀਬੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਆ, ਜਿਹਨੇ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਖਾਧੇ ਆ, ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ, ਇਹਨੂੰ ਇਕੱਲਾ ਨਹੀਂ ਛੱਡਾਂਗੇ।
ਪੰਜਾਬ ਦੇ ਸਹਿ ਇੰਚਾਰਜ ਰਵਿੰਦਰ ਡਾਲਵੀ ਨੇ ਕਿਹਾ ਕਿ ਨਵਤੇਜ ਤੁਮ ਆਗੇ ਬੜੋ, ਹਮ ਤੁਹਾਰੇ ਸਾਥ ਹੈ।
नवतेज आगे बढ़ो, तुम अकेले रह जाओगे, बात लोगों के साथ होगी, अकेले नवतेज से कुछ नहीं होगा।
ਖਹਿਰਾ ਸਾਹਿਬ, ਜਿਹੜੀ ਇਹ ਅੱਜ ਰੈਲੀ ਹੋ ਰਹੀ ਹੈ ਸੁਲਤਾਨਪੁਰ ਦੇ ਵਿੱਚ, ਕੀ ਸਮਝਦੇ ਹੋ ਕਿਸ ਤਰ੍ਹਾਂ ਦੀ ਆਊਟਪੁੱਟ ਆਈ ਹੈ?
ਦੇਖੋ, ਗੱਲ ਇਹ ਆ ਕਿ ਇੱਕ ਤਾਂ ਬਹੁਤ ਕਾਮਯਾਬ ਇਕੱਠ ਹੋਇਆ ਵਾ, ਕਿਉਂਕਿ ਇਹ ਪਾਰਟੀ ਦਾ ਮਨਜ਼ੂਰ ਸ਼ੁਦਾ ਇਕੱਠ ਆ। ਸਾਡੀ ਪਾਰਟੀ ਦਾ ਪ੍ਰੋਗਰਾਮ ਚੱਲ ਰਿਹਾ ਵਾ, ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ। ਉਸ ਅਧੀਨ ਸੁਲਤਾਨਪੁਰ ਲੋਧੀ ਚ ਨਵਤੇਜ ਸਿੰਘ ਚੀਮਾ ਐਕਸ ਐਮਐਲਏ ਨੇ ਰੱਖਿਆ, ਸਾਰੀ ਟੌਪ ਲੀਡਰਸ਼ਿਪ ਪਹੁੰਚੀ ਹੋਈ ਆ। ਔਰ ਅੱਜ ਜੋ ਬੇੜਾ ਗਰਕ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ, ਉਹਦਾ ਮੂਲਾਂਕਣ ਕੀਤਾ ਗਿਆ। ਨਸ਼ੇ ਦੀ ਲੜਾਈ ਝੂਠੀ ਆ, ਇਹ ਸਾਰਾ ਫਰਾਡ ਆ, ਇਹ ਸਿਰਫ ਗਰੀਬਾਂ ਦੇ ਘਰ ਢਾਏ ਜਾ ਰਹੇ ਨੇ। ਹਾਲਾਂਕਿ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਕਿ ਕਿਸੇ ਦਾ ਘਰ ਨਹੀਂ ਢਾਉਣਾ। ਇਹ ਬੀਜੇਪੀ ਦਾ ਯੂਪੀ ਸਰਕਾਰ ਯੋਗੀ ਦਾ ਮਾਡਲ ਚੱਕ ਕੇ ਭਗਵੰਤ ਮਾਨ ਤੇ ਕੇਜਰੀਵਾਲ ਨੇ ਇੱਥੇ ਸਾਡੇ ਤੇ ਲਾਗੂ ਕੀਤਾ ਵਾ। ਔਰ ਇਸ ਨਾਲ ਜਿਹੜੇ ਅਸਲ ਤਾਕਤਵਰ ਹੈਗੇ ਨੇ, ਪਾਵਰਫੁਲ ਡਰੱਗ ਮਾਫੀਆ, ਉਹਦੇ ਖਿਲਾਫ ਕੋਈ ਐਕਸ਼ਨ ਗਾ। ਪਰਸੋਂ ਉਹ ਕੁੜੀ ਇੱਕ ਕਾਂਸਟੇਬਲ ਫੜੀ ਗਈ ਅਮਨਦੀਪ ਕੌਰ, ਉਹਦੇ ਕੋਲੋਂ ਅਠਾਰਾਂ ਗ੍ਰਾਮ ਹੀਰੋਇਨ ਮਿਲੀ ਆ। ਤੁਹਾਡਾ ਕੀ ਖਿਆਲ ਹੈ ਕਿ ਇੱਕ ਪੁਲਿਸ ਦੀ ਸਿਪਾਹੀ, ਉਹਦੇ ਚ ਜੁਰਤ ਹੈ ਕਿ ਉਹ ਓਪਨਲੀ ਇਦਾਂ ਡਰੱਗ ਟ੍ਰੈਫਿਕਿੰਗ ਕਰ ਸਕੇ? ਉਹਦੇ ਪਿੱਛੇ ਕੌਣ ਨੇ? ਉਹਦੇ ਪਿੱਛੇ ਲੜੀ ਆ ਉੱਪਰ ਤੱਕ। ਸੀਨੀਅਰ ਆਈਪੀਐਸ ਅਫਸਰ ਦਾ ਨਾਮ ਜਿਹੜਾ ਉਹ ਕਹਿ ਰਹੀ ਸੀ ਕਿ ਮੇਰੇ ਤੋਂ ਲੁਕਾਤਾ ਹੈ, ਉਹਦੀ ਜਾਂਚ ਕੋਈ ਨਹੀਂ ਕਰੇਗਾ ਪੰਜਾਬ ਦੇ ਵਿੱਚ। ਇਸ ਕਰਕੇ ਇਹ ਬੁਲਡੋਜ਼ਰ ਸਿਰਫ ਗਰੀਬਾਂ ਦੇ ਘਰ ਵਾਸਤੇ, ਔਰ ਬੁਲਡੋਜ਼ਰ ਬੀਜੇਪੀ ਦਾ ਰੈਪਲੀਕਾ ਹੈ। ਸਾਡੇ ਕਿਸਾਨਾਂ ਦਾ ਅੰਦੋਲਨ ਜਿਹੜਾ ਉਠਾਇਆ ਗਿਆ ਪਿਛਲੇ ਦਿਨਾਂ 'ਚ ਸ਼ੰਭੂ ਤੇ ਖਨੌਰੀ ਤੋਂ, ਉਹ ਵੀ ਬੀਜੇਪੀ ਦੇ ਕਹਿਣ ਦੇ ਉੱਤੇ ਬੀਜੇਪੀ ਦਾ ਬੁਲਡੋਜ਼ਰ ਪੋਲਿਟਿਕਸ ਲਾ ਕੇ ਸਾਡਾ ਸਾਰਾ ਮੋਰਚਾ ਖਦੇੜ ਦਿੱਤਾ ਔਰ ਸੌ ਤੋਂ ਉੱਤੇ ਕਰੋੜ ਰੁਪਏ ਦੀ ਚੋਰੀ ਹੋਈ ਸਮਾਨ ਦੀ। ਇਹਨਾਂ ਦਾ ਵਰਕਰ ਪਾਰਟੀ ਦਾ ਮਾਲਵੇ 'ਚ ਨਾਮ ਟਰਾਲੀ ਚੋਰ ਪੈ ਚੁੱਕਾ ਵਾ। ਔਰ ਇਹ ਸਾਰੀਆਂ ਗੱਲਾਂ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅੱਜ ਤੱਕ ਕੋਈ ਉਹਦੇ ਤੇ ਇਨਸਾਫ ਨਹੀਂਗਾ। ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਰ ਚੜ੍ਹ ਕੇ ਬੋਲ ਰਿਹਾ ਥਾਣਿਆਂ ਤੇ ਤਹਿਸੀਲਾਂ 'ਚ। ਔਰ ਸਭ ਤੋਂ ਮਾੜੀ ਗੱਲ ਜਿਹੜੀ ਬਦਲਾਖੋਰੀ ਸੀ, ਇਹਨਾਂ ਨੇ ਲੀਡਰਾਂ ਨਾਲ ਤਾਂ ਕੀਤੀ, ਮੇਰੇ ਨਾਲ ਕੀਤੀ, ਝੂਠੇ ਮੁਕੱਦਮੇ ਦਰਜ ਕੀਤੇ, ਲੇਕਿਨ ਇਹ ਗਰਾਊਂਡ ਲੈਵਲ ਤੱਕ ਲੈ ਗਏ ਨੀਚੇ ਸਰਪੰਚ, ਕਾਉਂਸਲਰਸ, ਉਹਨਾਂ ਦੀਆਂ ਮਤਲਬ ਹਰ ਤਰ੍ਹਾਂ ਦੀ ਉਹਨਾਂ ਦੇ ਨਾਲ ਬਦਲਾਖੋਰੀ ਕੀਤੀ ਗਈ ਆ। ਇਹ ਮੈਂ ਅੱਜ ਲੀਡਰਸ਼ਿਪ ਦੇ ਮੂਹਰੇ ਇੱਕ ਵਾਅਦਾ ਲਿਆ ਵਾ, ਸਾਰੀ ਟੌਪ ਲੀਡਰਸ਼ਿਪ ਬੈਠੀ ਸੀ, ਕਿ ਕਿ ਆਪਣੀ ਸਰਕਾਰ ਬਣਨ ਤੇ ਅਸੀਂ ਇੱਕ ਪੋਲੀਟੀਕਲ ਵੈਂਡੇਟਾ ਦੇ ਇੱਕ ਕਮਿਸ਼ਨ ਬਣਾਵਾਂਗੇ, ਰਿਟਾਇਰਡ ਹਾਈ ਕੋਰਟ ਦਾ ਜੱਜ ਜਿਵੇਂ ਪਹਿਲਾਂ ਬਣਿਆ ਸੀ। ਪਰੰਤੂ ਉਹ ਤਾਂ ਪਹਿਲਾਂ ਸਿਰਫ ਮੁਕੱਦਮੇ ਰੱਦ ਕੀਤੇ ਗਏ ਨਾ, ਐਤਕੀ ਮੁਕੱਦਮੇ ਵੀ ਰੱਦ ਕਰਾਵਾਂਗੇ ਆਪਣੇ ਸਾਰੇ ਵਰਕਰਸ ਦੇ, ਔਰ ਜਿਨ੍ਹਾਂ ਲੋਕਾਂ ਨੇ ਝੂਠੇ ਮੁਕੱਦਮੇ ਦਰਜ ਕਰਾਏ, ਚਾਹੇ ਉਹ ਪੁਲਿਸ ਸੀ, ਚਾਹੇ ਉਹਦੇ ਪਿੱਛੇ ਪੋਲੀਟੀਕਲ ਬੰਦੇ ਸੀ, ਉਹਨਾਂ ਤੇ ਧਾਰਾ ਇੱਕ ਸੌ ਬਿਆਸੀ ਲਾ ਕੇ ਉਲਟੇ ਮੁਕੱਦਮੇ ਦਰਜ ਕਰਾਵਾਂਗੇ। ਇਹ ਮਤਾ ਪਾਸ ਅੱਜ ਮੈਂ ਉੱਥੇ ਲੀਡਰਸ਼ਿਪ ਦੀ ਹਾਜ਼ਰੀ 'ਚ ਕਰਵਾਇਆ। ਅਗਲੀ ਗੱਲ, ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਵਿੱਚੋਂ ਕੁਝ ਵਿਅਕਤੀ ਜਿਨ੍ਹਾਂ ਨੇ ਕਾਂਗਰਸ ਦਾ ਆਨੰਦ ਮਾਣਿਆ, ਵੱਡੇ ਵੱਡੇ ਵਪਾਰੀ ਬਣੇ, ਵੱਡੇ ਵੱਡੇ ਕਾਰਖਾਨੇ ਬਣ ਗਏ ਕਾਂਗਰਸ ਦੇ ਸਿਰ ਤੇ, ਅੱਜ ਸਾਡੇ ਆਫੀਸ਼ੀਅਲ ਪ੍ਰੋਗਰਾਮ ਦੇ ਮੁਕਾਬਲੇ ਤੇ ਇੱਕ ਅਖੌਤੀ ਮੱਕੀ ਬਿਜਾਊ ਪ੍ਰੋਗਰਾਮ ਦਾ ਉੱਥੇ ਇਕੱਠ ਰੱਖ ਲਿਆ ਜਾਣ ਬੁੱਝ ਕੇ, ਔਰ ਇਹ ਸਾਰੀ ਬੀਜੇਪੀ ਸਪਾਂਸਰਡ ਗੇਮ ਹੈ। ਰਾਹੁਲ ਗਾਂਧੀ ਨੇ ਕੈਟੇਗੋਰਿਕਲੀ ਕਿਹਾ ਕਿ ਅਸੀਂ ਅਡਾਨੀ ਔਰ ਬੀਜੇਪੀ ਦਾ ਜਿਹੜਾ ਮੰਡੀਕਰਨ ਦਾ, ਨਿੱਜੀ ਮੰਡੀਕਰਨ ਦਾ ਮਾਡਲ, ਉਹਨੂੰ ਰੱਦ ਕਰਦੇ ਹਾਂ, ਅਸੀਂ ਐਮਐਸਪੀ ਦੀ ਸਪੋਰਟ ਕਰਦੇ। ਲੇਕਿਨ ਇਹ ਸਾਡੇ ਵਾਲਾ ਬੰਦਾ ਪੰਜਾਬ 'ਚ ਘੁੰਮ ਕੇ ਕਹਿੰਦਾ ਕਿ ਮੈਂ ਮੱਕੀ ਦੀ ਪ੍ਰਾਈਵੇਟ ਪਰਚੇਜ਼ ਕਰੂੰਗਾ, ਯਾਨੀ ਕਿ ਅਡਾਨੀ ਤੇ ਬੀਜੇਪੀ ਦਾ ਮਾਡਲ ਪੰਜਾਬ 'ਚ ਲਾਗੂ ਕੀਤਾ ਜਾ ਰਿਹਾ ਔਰ ਉਹ ਫਰਾਡ ਹੈ। ਬੇਸਿਕਲੀ ਉਸ ਨੂੰ ਆਪਣੇ ਵਪਾਰ ਵਾਸਤੇ ਰਾਅ ਮਟੀਰੀਅਲ ਚਾਹੀਦਾ ਮੱਕੀ, ਇਹ ਕੋਈ ਲੋਕਾਂ ਦੇ ਅਹਿਸਾਨ ਨਹੀਂ। ਤੇ ਨਾਲੇ ਕਹਿੰਦਾ ਮੈਂ ਦੋ ਸਾਲ ਲਈ ਐਮਐਸਪੀ ਦਊ ਤੇ ਮੁੜ ਕੇ ਦੋ ਸਾਲ ਤੋਂ ਬਾਅਦ ਮੱਕੀ ਦੇ ਕੌਣ ਹੋਣਗਾ? ਔਰ ਮਗਰਲੀਆਂ ਪੇਮੈਂਟਾਂ ਚੁਕੰਦਰ ਦੀਆਂ, ਸ਼ੂਗਰ ਮਿੱਲਾਂ ਦੀਆਂ, ਫਗਵਾੜੇ ਦੀ ਸ਼ੂਗਰ ਮਿਲ ਦਾ ਬਕਾਇਆ ਏਰੀਅਰਸ ਅੱਜ ਵੀ ਖੜੇ ਨੇ। ਸੋ ਮੈਂ ਤਾਂ ਇਹ ਮੰਗ ਕੀਤੀ ਆ ਆਪਣੀ ਪਾਰਟੀ ਦੇ ਲੀਡਰਸ਼ਿਪ ਕੋ ਕਿ ਕਿਰਪਾ ਕਰਕੇ ਇਹ ਲੋਕ ਜਿਹੜੇ ਕਨਫਿਊਜ਼ਨ ਕ੍ਰੀਏਟ ਕਰ ਰਹੇ ਆ ਕਾਂਗਰਸ ਨੂੰ, ਇਸ ਵਕਤ ਉਹਦੀ ਬੇੜੀ 'ਚ ਵੱਟੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਬੀਜੇਪੀ ਦੇ ਕਹਿਣ ਤੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈ ਲੈ। ਲੇਕਿਨ ਅੱਜ ਲੋਕਾਂ ਨੇ ਸੁਲਤਾਨਪੁਰ ਸਾਬਤ ਕਰਤਾ ਕਿ ਉਹ ਵਪਾਰੀਆਂ ਤੇ ਕਾਰਪੋਰੇਟ ਦੇ ਨਾਲ ਨਹੀਂਗੇ, ਉਹ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ ਨੇ।
ਸਰ, ਤੁਸੀਂ ਵੀ ਆਲ ਇੰਡੀਆ ਕਾਂਗਰਸ ਦੇ ਜਿਹੜਾ ਅ, ਕਿਸਾਨ ਵਿੰਗ ਹੈ ਉਹ ਪ੍ਰਧਾਨ ਹੋ। ਇਹ ਜਿਹੜਾ ਪੰਜਾਬ 'ਚ ਚੱਲ ਰਿਹਾ ਮੱਕੀ ਵਾਲਾ, ਜਿਹੜਾ ਤੁਸੀਂ ਵੀ ਜ਼ਿਕਰ ਕੀਤਾ, ਕੀ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਇਹ ਤਾਂ ਇਹ